ਪ੍ਰਿਤਪਾਲ ਸਿੰਘ ਨੂੰ ਇੱਕੀ ਫਰਵਰੀ ਦੇ ਦੌਰਾਨ ਸੱਟਾਂ ਲੱਗੀਆਂ, ਜਿਸ ਦੇ ਵਿੱਚ ਕਿ ਰੋਹਤਕ ਪੀਜੀਆਈ ਸ਼ਿਫਟ ਕੀਤਾ ਜਾਂਦਾ। ਉਸ ਤੋਂ ਬਾਅਦ ਲਗਾਤਾਰ ਪਰਿਵਾਰ ਵੱਲੋਂ ਕਹਿਣ ਦੇ ਮੁਤਾਬਕ ਉਹ ਕਿ ਉੱਥੇ ਸੇਫ ਨਹੀਂਗਾ ਅਤੇ ਉਸ ਨੂੰ ਲੈ ਕੇ ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਜਾਂਦਾ, ਜਿੱਥੇ ਉਸ ਦਾ ਇਲਾਜ ਜਾਰੀ ਹੈ ਅਤੇ ਲਗਾਤਾਰ ਜੋ ਲੀਡਰ, ਕਿਸਾਨ ਲੀਡਰ ਮਿਲਦੇ ਆ ਰਹੇ ਨੇ। ਸਾਡੇ ਨਾਲ ਉਹਨਾਂ ਦੇ ਤਾਇਆ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਇਹ ਕੀ ਕਹਿਣਾ ਚਾਹੋਗੇ ਵੀ ਪਹਿਲਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਕੀ ਮਾਮਲਾ ਹੋਇਆ, ਹੁਣ ਪ੍ਰਿਤਪਾਲ ਦੇ ਕੇਸ ਦੇ ਵਿੱਚ ਕੀ ਅਪਡੇਟ ਆ, ਉਹ ਕੀ ਸੱਟਾਂ ਤੋਂ ਬਾਹਰ ਆ, ਖਤਰੇ ਤੋਂ ਬਾਹਰ ਆ, ਕੀ ਕਹੋਗੇ?
ਦੇਖੋ ਜੀ, ਹੁਣ ਤਾਂ ਇੱਥੇ ਆ ਕੇ ਥੋੜ੍ਹਾ ਜਿਹਾ ਉਹ ਸੰਤੁਸ਼ਟ ਹੈ ਬੱਚੇ ਦੇ ਮਨ ਦੇ ਵਿੱਚ। ਪਹਿਲਾਂ ਉੱਥੇ ਜਾ ਕੇ ਡਰਿਆ ਬੜਾ ਸੀ, ਮਨ ਦੇ ਵਿੱਚ ਡਰ ਉਹ 'ਚ ਬਹੁਤ ਜ਼ਿਆਦਾ ਸੀ। ਕਹਿੰਦਾ ਮੈਂ ਆਪਰੇਸ਼ਨ ਇੱਥੇ ਨਹੀਂ ਕਰਾਉਣਾ, ਡਾਕਟਰਾਂ ਕਿਹਾ ਸੀ ਕੱਲ੍ਹ ਵੀ, ਕਹਿੰਦਾ ਮੈਂ ਨਹੀਂ ਕਰਾਉਣਾ, ਡਰਦਾ ਬੜਾ ਸੀ, ਕੰਬਦਾ ਨਾਂ ਲੈਂਦਾ ਜਦੋਂ ਕੰਬੀ ਜਾਂਦਾ ਸੀ, ਕਹਿੰਦਾ ਮੈਨੂੰ Punjab ਚ ਲੈ, ਜਿੱਥੇ ਮਰਜ਼ੀ ਲੈ ਜਾਓ। ਹੁਣ ਇੱਥੇ ਲਿਆਏ ਆ ਤੇ ਥੋੜ੍ਹਾ ਜਿਹਾ ਉਹ ਮਤਲਬ ਉਹਦਾ ਹੌਸਲਾ ਹੈਗਾ। ਹੁਣ ਜਾ ਰਹੇ ਨੇ ਆਪਣਾ ਲੈ ਕੇ ਸਰਜਰੀ ਕਰਨ, ਹੁਣ ਦੇਖੋ ਕੀ ਬਣਦਾ ਹੁਣ ਅੱਗੋਂ, ਮਾਲਕ ਮਿਹਰ ਕਰੇਗਾ, ਸੌ ਪਰਸੈਂਟ ਸਹੀ ਹੋਵੇਗਾ ਕੰਮ।
ਠੀਕ ਹੈ। ਹੁਣ ਕਿਸ ਚੀਜ਼ ਦੀ ਸਰਜਰੀ ਹੋ ਰਹੀ ਹੈ ਜੀ?
ਆ ਜਵਾੜਾ ਟੁੱਟਾ ਹੈ, ਜਵਾੜੇ ਦੀ ਹੋ ਰਹੀ ਹੈ, ਇੱਕ ਨੱਕ ਵੀ ਦੀ ਹੱਡੀ ਕਰੈਕ ਕੇ ਉਹ ਵੀ ਉਹਦੀ ਵੀ ਹੋ ਰਹੀ ਹੈ, ਬਾਕੀ ਲੱਤ ਦੀ ਹੋ ਗਈ ਹੈ।
ਠੀਕ ਹੈ। ਹੂੰ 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 ਤੇ ਕੁਝ ਬੋਲ ਰਿਹਾ ਹੁਣ ਪ੍ਰਿਤਪਾਲ?
ਹਾਂ
ਬੋਲਿਆ ਸੀ ਕੁਝ ਮਾੜਾ ਮੋਟਾ, ਕੁਝ ਗੱਲਬਾਤ ਕੀਤੀ ਹੋਵੇ ਕੋਈ?
ਆ ਮਾੜਾ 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 ਮੋਟਾ ਬੋਲਦਾ ਜੇ, ਮਤਲਬ ਉਹ ਜ਼ਿਆਦਾ ਨਹੀਂ ਬੋਲਦਾ, ਥੋੜ੍ਹਾ ਥੋੜ੍ਹਾ ਬੋਲਣ ਲੱਗ ਗਿਆ। ਉਹ ਤੁਹਾਨੂੰ ਇੱਥੇ ਆ ਕੇ ਥੋੜ੍ਹਾ ਫਰਕ ਪੈ ਗਿਆ।
ਹੂੰ ਹੂੰ
ਹਾਂ, ਉਹਦਾ ਹੌਸਲਾ ਹੋ ਗਿਆ ਉਹਨੂੰ ਕੁਝ ਵੀ ਮੈਨੂੰ ਇੱਥੇ ਕੋਈ ਸ਼- ਹੈ ਸ਼ਾਂਤੀ ਹੈ, ਵੀ ਦੋ ਚਾਰ ਬੰਦੇ ਉਹਨੇ ਪਤਾ ਲੈਣ ਉੱਥੇ ਹੈ ਕੋਈ ਨਹੀਂ ਸੀ, ਕੋਈ ਨਾ ਕੌਂਦਾ। ਬਾਕੀ ਉਹਨਾਂ ਨੇ ਉੱਥੇ ਜਿਹੜੇ ਸਨ ਕਿਸਾਨਾਂ ਅੰਦੋਲਨ ਵਾਲੇ ਸਾਡੇ, ਉਹਨਾਂ ਨੇ ਬੜਾ ਸਾਥ ਦਿੱਤਾ ਸਾਡਾ, ਰੋਟੀ ਪਾਣੀ ਦਿੱਤੀ, ਬਹੁਤ ਸਾਡਾ ਸਾਥ ਦਿੱਤਾ ਕਿਸਾਨਾਂ ਨੇ ਤੇ ਸਾਡੇ ਭਰਾਵਾਂ ਨਾਲੋਂ ਜ਼ਿਆਦਾ ਸਾਡਾ ਉਹਨਾਂ ਨੇ ਕੀਤਾ। ਕਈ ਬੰਦੇ ਸਾਨੂੰ ਨੰਬਰ ਵੀ ਦੇ ਕੇ ਗਏ ਨੇ। ਉਸ ਦੋ ਤਿੰਨ ਬੀਬੀਆਂ ਸਨ, ਕੁੜੀਆਂ ਸਨ ਵਿਚਾਰੀਆਂ ਸਾਡੀਆਂ ਭੈਣਾਂ, ਉਹਨਾਂ ਨੇ ਸਾਡੀ ਬੜੀ ਮਦਦ ਕੀਤੀ ਹੈ। ਸਾਡੇ ਅਸੀਂ ਤੁਹਾਡੇ ਨਾਲ ਆ, ਸਾਡੀ ਜਾਨ ਵਾਰ ਦਿਆਂਗੇ, ਉਹਨਾਂ ਕੀਤਾ।
ਪ੍ਰਿਤਪਾਲ ਦੀ ਚਲੋ ਹੁਣ ਸਰਜਰੀ ਹੁਣ ਸ਼ੁਰੂ ਹੋ ਚੁੱਕੀ ਆ, ਆਪਰੇਸ਼ਨ ਵਗੈਰਾ ਥੋੜੇ ਸਮੇਂ ਚੱਲ ਦਰੁਸਤ ਹੋ ਜਾਏਗਾ, ਸਹੀ ਹੋ ਜਾਏਗਾ। ਅਗਲੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਤਮਾਮ ਜੋ ਮਿਲਣ ਆ ਰਹੇ ਨੇ ਜਥੇਬੰਦੀ, ਕੀ ਮੰਗ ਕਰੋਗੇ ਜੀ?
ਅਸੀਂ ਇਹ ਜ਼ਿਆਦਾ ਮੰਗ ਕਰਨੇ, ਹੋਰ ਸਾਨੂੰ ਕੁਝ ਨਹੀਂ ਮੰਗ, ਬੱਚਾ ਸਾਡਾ ਠੀਕ ਹੋ ਜੇ। ਦੂਜਾ ਨੰਬਰ ਦਾ ਜਿਹੜਾ ਪਰਚਾ ਸਾਡੇ ਬੱਚੇ ਤੇ ਪਿਆ ਹੋਇਆ, ਨਜਾਇਜ਼ ਪਰਚਾ ਨਾਲੇ ਤੇ ਪਿਆ, ਨਾਲੇ ਉਹਨੂੰ ਮਾਰ ਕੁੱਟ ਲਈ, ਨਾਲੇ ਤੇ ਪਰਚਾ ਪਿਆ ਹੋਇਆ ਇਹ ਤੇ ਤਿੰਨ ਸੌ ਸੱਤ ਦਾ ਪਰਚਾ ਕੈਂਸਲ ਹੋਵੇ ਉੱਤੇ, ਉਹ ਪਰਚਾ ਨਹੀਂ ਹੋਣਾ ਚਾਹੀਦਾ। ਨਾਲੇ ਮਾਰ ਲਿਆ, ਨਾਲੇ ਕੁੱਟ ਲਿਆ, ਨਾਲੇ ਵਿਚਾਰੇ, ਨਾਲੇ ਉਹ ਬੱਜਾ ਰੁੱਤਾ ਹੋ ਗਿਆ, ਹੁਣ ਛੇ ਮਹੀਨੇ ਮੰਜੀ ਤੋਂ ਨਹੀਂ ਉੱਠ ਸਕਦਾ, ਇੱਕ ਉਹਤੇ ਪਰਚਾ ਪਾਤਾ, ਇੰਨਾ ਉਹ ਪੋਜੀਸ਼ਨ ਉਹ ਤਗੜ ਹੈ ਨਹੀਂ, ਮਗਰ ਬੈਕ ਜਿਹੜੀ ਕਿ ਪੂਰਾ ਜਿਹਾ ਘਰ ਹੈ, ਹੁਣ ਉਹਦਾ ਉਹਦਾ ਕੀ ਬਣੇਗਾ ਘਰ ਦਾ ਫਿਰ ਹਾਲਾਤ। ਅਸੀਂ ਇਹ ਪ੍ਰਸ਼ਾਸਨ ਦਾ ਮੰਗ ਕਰਨੇ ਆ ਬਈ ਉਹਦਾ ਪਰਚਾ ਜਿਹੜਾ ਉਹ ਕੈਂਸਲ ਕਰਾਓ, ਪਰਚਾ ਨਹੀਂ ਹੋਣਾ ਚਾਹੀਦਾ।
ਸਾਡੇ ਨਾਲ ਜੋ ਪ੍ਰਿਤਪਾਲ ਉਹਨਾਂ ਦੇ ਬ੍ਰਦਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਕੀ ਕਹੋਗੇ ਹੁਣ ਪ੍ਰਿਤਪਾਲ ਕੀ ਕਹਿ ਰਿਹਾ ਹੈਗਾ? ਜਿਵੇਂ ਪਹਿਲਾਂ ਕਹਿ ਰਹੇ ਸੀ ਕਿ ਉਹਨੂੰ ਰੋਹਤਕ ਤੋਂ ਚੰਡੀਗੜ੍ਹ ਪੀਜੀਆਈ ਕਿਤੇ ਹੋਰ ਸ਼ਿਫਟ ਕੀਤਾ ਜਾਵੇ, ਹੁਣ ਤੁਹਾਡੇ ਇਸ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਥੋੜ੍ਹੀ ਬਹੁਤ ਗੱਲ ਹੋਈ ਹੈ, ਕਹਿ ਰਿਹਾ ਕਿ ਠੀਕ ਹੈ। ਉਹਨੇ ਇੰਨਾ ਵੀ ਕਿਹਾ ਸੀਗਾ, ਕਹਿੰਦਾ ਵੀ ਇੱਥੇ ਆ ਕੇ ਮੈਨੂੰ ਐਂ ਲੱਗ ਰਿਹਾ ਵੀ ਮੇਰਾ ਸਰੀਰ ਵੀ ਠੀਕ ਹੋਣ ਲੱਗ ਗਿਆ, because ਅੰਦਰੋਂ ਹੀ ਉਹ ਚੀਜ਼ ਆਉਂਦੀ ਹੈ। ਉੱਥੇ ਜਾ ਕੇ ਉਹਨੂੰ ਐ ਸੀ ਵੀ ਜਿੱਦਾਂ ਮੇਰੇ ਨਾਲ ਉੱਥੇ ਇੰਨਾ ਗਲਤ ਹੋਇਆ, ਅੱਗੇ ਕੁਝ ਹੋ ਨਾ ਜਾਏ। ਤਾਂ ਬਾਕੀ ਹੁਣ ਆਪਰੇਸ਼ਨ ਚੱਲ ਰਿਹਾ ਹੈ, ਬਾਕੀ ਠੀਕ ਹੀ ਹੋਏਗਾ। ਇੱਥੇ ਬਹੁਤ ਕੇਅਰ ਕੀਤੀ ਹੈ ਡਾਕਟਰਾਂ ਨੇ, ਬਹੁਤ ਜ਼ਿਆਦਾ ਕੇਅਰ ਹੋਈ ਹੈ ਇੱਥੇ ਇਸ ਟਾਈਮ, ਜੋ ਇਸ ਟਾਈਮ ਰਾਤ ਲੈ ਕੇ ਆਏ ਨਾ, ਬਹੁਤ ਕੇਅਰ ਕੀਤੀ ਜੀ ਡਾਕਟਰਾਂ ਨੇ ਇੱਥੇ ਜੀ।
ਅ, ਬਾਈ ਅ, ਇੱਕ ਥੋੜਾ ਪਿੱਛੇ ਜਾ ਕੇ ਇੱਕ ਇੱਕ ਦੋ ਸਵਾਲ ਕਰਾਂਗੇ ਕਿ ਅ, ਪ੍ਰਿਤਪਾਲ ਜਿਵੇਂ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਆ, ਅ, ਉੱਥੇ ਕੀ ਕਰਨ ਗਿਆ ਸੀਗਾ ਉਸ ਵਕਤ ਤੇ ਕੀ ਵਾਕਾ ਹੋਇਆ, ਕੁਛ ਮਾੜਾ ਡਿਟੇਲ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ, ਉਹੀ ਆ ਜੀ, ਜਿੱਦਾਂ ਪਿੰਡ ਚੋਂ ਲੰਗਰ ਜਾਂਦਾ ਹੁੰਦਾ ਲੈ ਕੇ ਜੀ, ਉੱਦਾਂ ਲੰਗਰ ਲੈ ਕੇ ਗਏ ਆ ਤੇ ਉਹ ਕਿਤੇ ਟਰਾਲੀ ਟੋਲੋ ਲੰਗਰ ਛਕਾ ਕੇ ਟਰਾਲੀ 'ਚ ਬੈਠੇ ਹੋਣੇ ਜੀ, ਤੇ ਉਸ ਤੋਂ ਬਾਅਦ ਹੀ ਜਦੋਂ ਉਧਰੋਂ ਅਥਰੂ ਗੈਸ ਦੇ ਕੋਈ ਗੋਲਾ ਆਇਆ, ਧੂੰਆਂ ਹੋ ਗਿਆ, ਉਸ ਤੋਂ ਬਾਅਦ ਕੋਈ ਕੋਈ ਇੱਧਰ ਭੱਜਿਆ, ਕੋਈ ਉੱਧਰ ਭੱਜਿਆ, ਕੋਈ ਪਤਾ ਨਹੀਂ ਲੱਗਿਆ ਜੀ। ਵੈਸੇ ਤੇ ਸਿਰ ਤੇ ਡਾਂਗ ਵੱਜੀ ਹੈ ਜੀ, ਉਸ ਤੋਂ ਬਾਅਦ ਇਹਨੂੰ ਖਿੱਚ ਕੇ ਲੈ ਗਏ ਨੇ ਜੀ।
ਅੱਗੇ ਲੈ ਗਏ ਨੇ।
ਹਾਂਜੀ ਹਾਂਜੀ।
ਤੇ ਹੁਣ ਅ, ਪ੍ਰਿਤਪਾਲ ਜਿਵੇਂ ਦੱਸ ਰਹੇ ਸੀ ਖਤਰੇ ਤੋਂ ਬਾਹਰ ਆ, ਹੁਣ ਉਹਨਾਂ ਦੇ ਕਿਸ ਚੀਜ਼ ਦੇ ਆਪਰੇਸ਼ਨ ਬਾਕੀ ਨੇ ਤੇ ਅ, ਕਿੰਨੇ ਸਮਾਂ ਡਾਕਟਰ ਜਿਹੜੇ ਕਿ ਮੰਗ ਰਹੇ ਇਹਨਾਂ ਨੂੰ ਲੈ ਕੇ?
ਦੇਖੋ ਜੀ, ਜਬਾੜਾ ਪਹਿਲਾਂ ਦੱਸਿਆ ਸੀ ਕਿ ਵੀ ਕਈ ਜਗ੍ਹਾ ਤੋਂ ਫ੍ਰੈਕਚਰ ਹੋਇਆ, ਦੰਦ ਨੇ ਜਿਹੜੇ ਪਿੱਛੇ ਚਲੇ ਗਏ ਨੇ, ਦੰਦ ਟੁੱਟ ਗਏ ਆ ਸਾਰੇ। ਹੁਣ ਇਹ ਚੀਜ਼ ਦਾ ਆਪਰੇਸ਼ਨ ਚੱਲ ਰਿਹਾ ਤੇ ਡਾਕਟਰ ਘੱਟ ਤੋਂ ਘੱਟ ਦੇਖੋ ਮਹੀਨੇ ਦਾ ਟਾਈਮ ਤਾਂ ਲੈਣਗੇ ਜੀ। ਹੁਣ ਲੱਤ ਵੀ ਹੈ ਜੀ, ਦੋ ਜਗ੍ਹਾ ਫ੍ਰੈਕਚਰ ਹੋਈ ਹੋਈ ਹੈ ਜੀ, ਟੁੱਟੀ ਹੋਈ ਹੈ। ਹੁਣ ਇਹਦਾ ਦੋ ਮਹੀ ਕਮ ਸੇ ਕਮ ਇੱਕ ਮਹੀਨੇ ਦਾ ਸਮਾਂ ਤਾਂ ਮੰਗ ਰਹੇ ਆ ਜੀ, ਲੱਗੇਗਾ ਜੀ ਇਹਨੂੰ ਠੀਕ ਹੋਣ 'ਚ, ਰਿਕਵਰ 'ਚ।
ਠੀਕ ਹੈ,
ਨਾ ਨਾ, ਇਹ ਆਪਰੇਸ਼ਨ ਹੋਣ 'ਚ, ਉਸ ਤੋਂ ਬਾਅਦ ਇਹਨੂੰ ਪ੍ਰੋਪਰ ਠੀਕ ਹੋਣ 'ਚ ਤਾਂ ਛੇ ਮਹੀਨੇ ਵੀ ਲੱਗ ਸਕਦੇ ਆ ਜੀ।
ਠੀਕ ਹੈ।
ਹਾਂਜੀ
ਅ, ਤੇ ਅਖੀਰ ਦੇ ਵਿੱਚ ਮੰਗ ਕੀ ਕਰਦੇ ਹੋ? ਪ੍ਰਸ਼ਾਸਨ ਨਾਲ ਤੁਹਾਡੀ ਲਗਾਤਾਰ ਮੁਲਾਕਾਤ ਹੋ ਰਹੀ ਹੈ, ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂ ਵੀ ਤੁਹਾਡੇ ਨਾਲ ਮੁਲਾਕਾਤ ਕਰ ਰਹੇ ਨੇ, ਮੰਗ ਕੀ ਕਰ ਰਹੇ ਹੋ? ਪ੍ਰਿਤਪਾਲ ਜਿਵੇਂ ਦਰੁਸਤ ਹੁੰਦਾ ਗਿਆ, ਜਿਵੇਂ ਤਾਂ ਇਹਨੇ ਦੱਸਿਆ ਕਿ ਉਹਨਾਂ ਤੇ ਜੋ ਪਰਚਾ ਰੱਦ ਹੋਵੇ, ਤੁਸੀਂ ਕੀ ਕਹੋਗੇ ਇਸ ਲਈ?
ਹਾਂਜੀ ਬਿਲਕੁਲ ਜੀ, ਪਹਿਲਾਂ ਵੀ ਚਲੋ ਜੀ ਸਾਰਿਆਂ ਨੇ ਬਹੁਤ ਸਾਡੀ ਹੈਲਪ ਕੀਤੀ, ਪ੍ਰਸ਼ਾਸਨ ਨੇ ਵੀ ਸਾ ਚਲੋ ਜੀ ਰੈਫਰ ਚੰਡੀਗੜ੍ਹ ਤੱਕ ਰੈਫਰ ਹੋਏ ਜੀ, ਕਰਵਾਇਆ ਜੀ। ਹੁਣ ਅੱਗੇ ਸਾਡੀ ਮੰਗ ਇਹੀ ਹੈ ਕਿ ਜਿੱਦਾਂ ਦੇਖੋ ਪਹਿਲਾਂ ਤੇ ਇੱਥੇ ਇੰਨਾ ਤਸ਼ੱਦਦ ਹੋ ਗਿਆ ਤੇ ਉਸ ਤੋਂ ਉੱਪਰ ਇਹਦੇ ਤੇ ਤਿੰਨ ਸੌ ਸੱਤ ਧਾਰਾ ਲਾਤੀ।
ਹਾਂਜੀ।
ਅਸੀਂ ਬਸ ਮੰਗ ਇਹੀ ਕਰਦੇ ਹਾਂ ਕਿ ਜਿਹੜਾ ਪਰਚਾ ਪੁਲਿਸ ਵੱਲੋਂ ਨਜਾਇਜ਼ ਪਾਇਆ ਗਿਆ ਹੈ, ਉਹਨੂੰ ਸਾਰੇ ਮਿਲ ਕੇ ਕੈਂਸਲ ਕਰਵਾਇਆ ਜਾਏ, ਅੱਗੇ ਤੱਕ ਪਹੁੰਚ ਕੀਤੀ ਜਾਏ ਤਾਂ ਕਿ ਪਰਚਾ ਕੈਂਸਲ ਹੋ ਸਕੇ ਜੀ।
ਹੂੰ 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 ਠੀਕ ਹੈ।
ਹਾਂ।
ਅ, ਤਾਂ ਇਹ ਸਨ ਪ੍ਰਿਤਪਾਲ ਦੇ ਪਰਿਵਾਰ ਵਾਲੇ ਜਿਹੜੇ ਕਿ ਅੱਜ ਜਿਸ ਦਾ ਅੱਜ ਜੌ ਦਾ ਆਪਰੇਸ਼ਨ ਹੋ ਰਿਹਾ ਅਤੇ ਮੰਗ ਇਹੀ ਹੈ ਕਿ ਅ, ਜੋ ਪ੍ਰਿਤਪਾਲ ਠੀਕ ਹੋਣ ਤੋਂ ਬਾਅਦ ਸਹੀ ਜ਼ਿੰਦਗੀ ਜੀ ਪਾਵੇ ਤੇ ਉਸ ਤੇ ਜੋ ਪਰਚਾ ਦਰਜ ਕੀਤਾ ਗਿਆ ਤਿੰਨ ਸੌ ਸੱਤ ਆ, ਉਹ ਰੱਦ ਕੀਤਾ ਜਾਵੇ। ਕੈਮਰਾ ਪਰਸਨ ਡਿੰਪੀ ਡੋਗਰਾ ਦੇ ਨਾਲ ਮੈਂ Daljit Singh, living India news, Chandigarh.